ਜਿੱਥੇ ਚਾਹ ਉੱਥੇ ਰਾਹ ਪ੍ਰਮਾਤਮਾ ਨੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ ਕਿ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ ਤਾਂ ਉਹਦੇ ਨਾਲ ਉਮੀਦ ਜਾਗ ਪਈ ਸੋ ਕਦੇ ਉਮੀਦ ਨਹੀਂ ਛੱਡੀਦੀ ਹੁੰਦੀ ਉਮੀਦ ਤੇ ਦੁਨੀਆ ਕਾਇਮ ਹੈ ਤੇ ਫਿਊਚਰ ਦੇ ਵਿੱਚ ਵੀ ਤੁਸੀਂ ਬਹੁਤ ਵੱਡੀਆਂ ਜਿਸ ਤਰ੍ਹਾਂ ਪਹਿਲਾਂ ਕਿਹਾ ਹੋਰ ਵੱਡੀਆਂ ਕੁਰਸੀਆਂ ਲਈ ਤਿਆਰ ਰਹੋ ਕਿਉਂਕਿ ਸਰਕਾਰ ਦੀ ਨੀਤ ਸਾਫ਼ ਹੈ ਨੀਤ 'ਚ ਕੋਈ ਖੋਟ ਨਹੀਂ ਸਾਡਾ ਕੰਮ ਹੈ ਤੁਹਾਨੂੰ ਕੋਈ ਹਾਈ ਕੋਰਟ ਦੇ ਜਾਂ ਕੋਈ ਇੱਧਰ ਉੱਧਰ ਦੇ ਕੋਈ ਕੇਸ ਪਿਆ ਕਿਸੇ ਦਾ ਕਿਸੇ ਦਾ ਮਹਿਕਮੇ 'ਚ ਕੇਸ ਫਸਿਆ ਪਿਆ ਉਹ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ ਅਸੀਂ ਤਾਂ ਕਿ ਤੁਸੀਂ ਅੱਜ ਨਿਯੁਕਤੀ ਪੱਤਰ ਲੈ ਕੇ ਕੱਲ ਨੂੰ ਆਪਣੇ ਦਫ਼ਤਰ 'ਚ ਜਾਓ ਨਾ ਕਿ ਵਕੀਲ ਦੇ ਦਫ਼ਤਰ 'ਚ ਕਿ ਇਹ ਰਾ ਇੱਕ ਹਾਈ ਕੋਰਟ ਚ ਕਿਸੇ ਨੇ ਰਿਟ ਪਾਤੀ ਚਲੋ ਵੀ ਹੁਣ ਕੇਸ ਲੜੀਏ ਉਹ ਅਸੀਂ ਆਪ ਸਾਰੇ ਪਹਿਲਾਂ ਕਲੀਅਰ ਕਰਕੇ ਫਿਰ ਤੁਹਾਨੂੰ ਅਸੀਂ ਇੱਥੇ ਬੁਲਾਉਨੇ ਆ ਇਹ ਤਾਈਆਂ ਜੇ 293 ਤਿਆਰ ਹੋ ਜਾਣ 293 ਨੂੰ ਬੁਲਾ ਲੈਣੇ ਅਸੀਂ ਇਹ ਨਹੀਂ ਹੈ ਕਿ ਮੇਰੇ ਕੋਲ ਟਾਈਮ ਨਹੀਂ ਹੈ ਜੀ ਟਾਈਮ ਹਜੇ ਮੈਂ ਨਾ ਹਜੇ ਖੜਜੋ ਜੀ ਨਾ ਕਿਉਂ ਖੜਜੀ ਨੌਕਰੀ ਤਾਂ ਮਤਲਬ ਜੇ ਮੈਨੂੰ ਹਰੋ ਸੁਪਨੇ ਚਾਹੁੰਦੀ ਹੋਣੀ ਵੀ ਬਿਨ ਨੌਕਰੀ ਮਿਲ ਗਈ ਜਾਂ ਮੈਨੂੰ ਫੋਨ ਆ ਗਿਆ ਜਾਂ ਮੈਨੂੰ ਲੈਟਰ ਆ ਗਿਆ ਸੋ ਮੇਰੇ ਕੋਲ ਟਾਈਮ ਨਹੀਂ ਹੈਗਾ ਤਾਂ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਨੌਜਵਾਨਾਂ ਨੂੰ ਉਹਨਾਂ ਦੀ ਬੇਰੁਜ਼ਗਾਰੀ ਦੇ ਸਮੇਂ 'ਚ ਵਾਅਦਾ ਕਰੀਏ। ਸੋ ਪਹਿਲਾਂ ਮੈਨੂੰ ਪਤਾ ਹੈ ਕਿ ਧਰਨੇ ਲੱਗਦੇ ਰਹੇ ਬਹੁਤ ਸਾਰੇ ਵਿਭਾਗਾਂ ਦੇ ਓਵਰ ਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ। ਕਈਆਂ ਦੇ ਸੀ ਏਜ ਵੀ ਹੁਣ ਰਿਲੈਕਸੇਸ਼ਨ ਦਿੱਤੀ ਐ 37 ਸਾਲ ਤੋਂ ਵਧਾ ਕੇ ਅੱਗੇ ਲੈ ਕੇ ਗਏ ਆ 40 42 ਕਰੇ ਤਾਂ 45 ਵੀ ਕਰਤੀ ਗਈ ਵਿਭਾਗਾਂ 'ਚ। ਮਤਲਬ ਵੀ ਇਹਨਾਂ ਦਾ ਕੀ ਕਸੂਰ ਆ ਹੁਣ 10 ਸਾਲ ਨਾਰੇ ਲਾਉਂਦੇ ਰਹੇ। ਉਹ ਨਾਰੇ ਲਾਉਂਦੇ ਰਹੇ ਲੀਡਰ ਸਾਡੇ ਜਿਹੜੇ ਸੀ ਉਹ ਨਜ਼ਾਰੇ ਲੈਂਦੇ ਰਹੇ ਉਹ ਅੰਦਰੋਂ ਗੁੰਡੇ ਲਾ ਕੇ ਬਹਿ ਗਏ ਆਪਣੇ ਮਹਿਲਾਂ ਦੇ ਕੋਈ ਪਬਲਿਕਲੀ ਤਾਂ ਅਵੇਲੇਬਲ ਹੀ ਨਹੀਂ ਵਿਚੇ ਗਏ ਉਹ ਪਬਲਿਕ ਕੀ ਕਰੇ ਫਿਰ ਉਹ ਟੈਂਕੀਆਂ ਤੇ ਚੜਦੇ ਸੀ ਜਾਂ ਜਾਂ ਸੜਕਾਂ ਤੇ ਪੈਂਦੇ ਸੀ ਹੋਰ ਕਿੱਥੇ ਜਾਣ ਫਿਰੋ ਸੋ ਇਸ ਕਰਕੇ ਉਹਨਾਂ ਨੇ ਕਿਉਂਕਿ ਉਹਨਾਂ ਨੇ ਚਿੰਤਾ ਨਹੀਂ ਕੀਤੀ ਨਾ ਪ੍ਰੋਬਲਮ ਇਹ ਹੈ ਉਹਨਾਂ ਨੂੰ ਦਰਦ ਨਹੀਂ ਪਤਾ ਨਾ ਉਹਨਾਂ ਨੇ ਕਦੇ ਬੇਰੁਜ਼ਗਾਰੀ ਦੇਖੀ ਨਹੀਂ ਨਾ ਕਦੇ ਨਾ ਗਰੀਬੀ ਦੇਖੀ ਹੈ ਕਦੇ ਜੇ ਉਹ ਦੇਖੀ ਹੋਵੇ ਤਾਂ ਹੀ ਉਹ ਪਤਾ ਹੋਊਗਾ ਨਾ ਪਿੰਡੇ ਤੇ ਹੰਡਾਇਆ ਨਹੀਂ ਨੰਨਾ ਕੁਝ ਜਮਦਿਆਂ ਨੂੰ ਸੋਨੇ ਦੇ ਚਮਚੇ ਮਿਲ ਗਏ ਜਮਦਿਆਂ ਨੂੰ ਹੀ ਹੂਟਰਾਣੀਆਂ ਕੋ ਗੁਆਣੀਆਂ ਗੱਡੀਆਂ ਮਿਲ ਗਿਆ ਜਮਦਿਆਂ ਨੂੰ ਪਹਾੜਾਂ ਵਾਲੇ ਸਕੂਲ ਮਿਲ ਗਏ ਉਸ ਤੋਂ ਬਾਅਦ ਅਮਰੀਕੀ ਕੈਨੇਡੀਅਨਾਂ ਦੇ ਸਕੂਲ ਮਿਲ ਗਏ ਉਸ ਤੋਂ ਬਾਅਦ ਆਉਂਦਿਆਂ ਨੂੰ ਹੀ ਡਿਪਟੀ ਸੀਐਮ ਮਿਲ ਗਿਆ ਆਉਂਦੇ ਡਿਪਟੀ ਸੀਐਮ ਬਣ ਗਏ ਉਹਨਾਂ ਨੇ ਧਰਤੀ ਤੇ ਕਦੇ ਜਾ ਕੇ ਨਹੀਂ ਦੇਖਿਆ ਥੱਲੇ ਵੀ 100 ਤੋਂ ਥੱਲੇ ਵੀ ਗਿਣਤੀ ਹੁੰਦੀ ਹੈ ਉਹਨਾਂ ਦੀ ਗਿਣਤੀ 100 ਤੋਂ ਉੱਪਰ ਸ਼ੁਰੂ ਹੁੰਦੀ ਹੈ ਸੁਇਸ ਕਰਕੇ ਅਸੀਂ ਕਿਉਂਕਿ ਆਏ ਆ ਥੋੜੀ ਵਰਗੇਸ ਤਾਂ ਆਮ ਘਰਾਂ ਚੋਂ ਆਏ ਆ ਮਤਲਬ ਅਜੀਬ ਹੀ ਨੌਕਰੀਆਂ ਵਾਸਤੇ ਅਰਜ਼ੀਆਂ ਦਿੱਤੀਆਂ ਹੋਈਆਂ ਚਲੋ ਮੈਂ ਤਾਂ ਕਲਾਕਾਰ ਦੇ ਤੌਰ ਤੇ 17 ਸਾਲ ਦੀ ਉਮਰ ਦੀ ਪੜਦੇ ਪੜਦੇ ਪਹਿਲਾਂ ਸਕੂਲ ਚ ਮੈਂ ਤਾਂ ਸਟਾਰ ਬਣਦਾ ਸੀ ਤੁਸੀਂ ਨਹੀਂ ਤਾਂ ਹੁੰਦਾ ਮੈਂ ਵੀ ਦਿੱਤੀ ਹੁੰਦਾ ਹੁਣ ਕਿਤੇ ਨਾ ਕਿਤੇ ਮਤਲਬ ਕੁਝ ਅਰਜ਼ੀ ਉਹ ਜਿੱਤੀ ਹੁੰਦੀ ਬੀ ਕਾਮ ਬੀ ਕਾਮ ਕਰਦੇ ਸੀ ਕੋਈ ਬੈਂਕ ਬੰਕ ਵਿੱਚ ਲੋਕਾਂ ਦੇ ਪੈਸੇ ਗਿਣੀ ਜਾਂਦੇ ਹੈਨਾ ਦੇ ਲੋਕਾਂ ਦੇ ਪੈਸੇ ਦੇਣ ਕੇ ਆਪ ਤੰਗ ਹੋ ਕੇ ਉਹਨਾਂ ਨੂੰ ਦੇਈ ਜਾਂਦੇ ਵੀ ਇਹ ਸਾਡੇ ਕੋਲ ਕਿਉਂ ਨਹੀਂ ਹੈਗੇ ਸੋ ਇਹ ਜਿਹੜਾ ਖੁਸ਼ੀ ਹੈ ਜਿਹੜੀ ਨੌਕਰੀ ਮਿਲਣ ਦੀ ਇਸ ਦੀ ਕਿਸੇ ਕਰੰਸੀ ਚ ਕੋਈ ਕੀਮਤ ਨਹੀਂ ਹੈਗੀ